ਜੋ ਇਹ ਨਸ਼ਿਆਂ ਵਿਰੁੱਧ ਯੁੱਧ ਮੁਹਿੰਮ ਚੱਲ ਰਹੀ ਹੈ, ਇਸ ਵਿੱਚ ਕਮਿਸ਼ਨਰੇਟ ਲੁਧਿਆਣਾ ਵੱਲੋਂ ਜੋ ਕੱਲ੍ਹ NDPS act ਦੇ ਅਧੀਨ ਕਾਰਵਾਈ ਕਰਦੇ ਹੋਏ ਤੇ CIA staff inspector Kulwant Singh ਵੱਲੋਂ ਦੋਸ਼ੀ ਜਸ਼ਨਪ੍ਰੀਤ ਸਿੰਘ ਉਰਫ ਨੰਨੂ ਏਲੀਅਸ ਜਸਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ 1 ਕਿਲੋ 17 ਗ੍ਰਾਮ ਹੈਰੋਇਨ ਅਤੇ ਇੱਕ 32 ਬੋਰ ਪਿਸਟਲ, ਤਿੰਨ ਰੌਂਦ, ਇੱਕ 32 ਬੋਰ ਅਤੇ ਇੱਕ ਖੋਲ 32 ਬੋਰ ਬਰਾਮਦ ਹੋਏ ਨੇ, ਜਿਸ ਤੇ ਮੁਕੱਦਮਾ ਨੰਬਰ 64 ਦਰਜ ਰਜਿਸਟਰ ਕੀਤਾ ਗਿਆ ਅੰਡਰ ਸੈਕਸ਼ਨ 21 ਸੀ 61+85 ਅਤੇ 25 ਆਰਮ ਐਕਟ ਅਧੀਨ। ਤੇ ਇਸ ਨੂੰ ਗ੍ਰਿਫਤਾਰ ਕਰਕੇ ਤੇ ਇਸ ਤੇ ਅੱਗੇ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਇਹਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਨੇ?
ਉਹ ਜਿਹੜੇ ਹੈਗੇ ਨੇ, ਇਹਦੇ ਤੇ ਪਹਿਲਾਂ ਮੁਕੱਦਮਾ ਨੰਬਰ 12 ਜਿਹੜਾ 399 402 ਦਾ ਹੈਗਾ ਪਹਿਲਾਂ, ਤੇ ਹੋਰ ਵੀ ਇਹਦੇ ਬਾਰੇ ਚੈੱਕ ਕੀਤਾ ਜਾ ਰਿਹਾ ਤੇ ਇਹਦੇ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਚੈੱਕ ਕੀਤੇ ਜਾ ਰਹੇ ਨੇ ਤੇ ਕਿੱਥੋਂ ਲੈ ਕੇ ਆਉਂਦਾ ਸੀ, ਕਿਹਨਾਂ ਕਿਹਨਾਂ ਨੂੰ ਦਿੰਦਾ ਸੀ। ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਦੇ ਆਧਾਰ ਤੇ ਜਿਹੜੀ ਅੱਗੇ ਵੀ ਕਾਰਵਾਈ ਕੀਤੀ ਜਾਊਗੀ। ਤੇ ਬਾਕੀ ਇਹਨੂੰ ਪਰਚਾ ਦਰਜ ਕਰਕੇ ਇਨਵੈਸਟੀਗੇਟ ਕਰ ਰਹੇ ਹਾਂ। ਹੁਣ ਰਿਮਾਂਡ ਲਵਾਂਗੇ, ਰਿਮਾਂਡ ਲੈਣ ਤੋਂ ਬਾਅਦ ਇੱਥੇ ਅਗਲੇਰੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਜਿਹੜੀ ਇਹ ਚਿੱਟੇ ਦੀ ਕਿੰਨੀ ਕੁ ਇੰਟਰਨੈਸ਼ਨਲ ਲੈਵਲ ਤੇ ਕਿੰਨੀ ਕੁ ਹੈਗੀ ਅਮਾਉਂਟ ਹੈਗੀ ਹੈ? ਕਿੰਨੀ ਰਕਮ ਹੈਗੀ ਹੈ? ਆਈਡੀਆ ਵਗੈਰਾ?
ਅਮਾਉਂਟ ਦੇ ਬਾਰੇ ਮੈਂ ਇਹਦੇ ਬਾਰੇ ਨਹੀਂ ਅਸੀਂ ਉਹ ਕਰਾਂਗੇ। ਅਮਾਉਂਟ ਤਾਂ ਜੋ ਹੈਗੀ ਆ, ਤੁਹਾਨੂੰ ਇਹ ਵਜ਼ਨ ਦੱਸਤਾ ਵੀ ਇੰਨਾ ਵਜ਼ਨ ਹੈ। ਤੇ ਬਾਕੀ ਜੋ ਵੀ ਹੈਗਾ, ਮੇਨ ਤਾਂ ਜਿਹੜੀ ਇਹ ਹੈਗਾ ਵੀ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਹੈ, ਉਹਦੇ ਅਧੀਨ ਸਾਡੀ ਜਿਹੜੀ ਕਾਰਵਾਈ ਚੱਲਦੀ ਹੈ। ਇਹਦੇ 'ਚ ਮੇਨ ਜਿਹੜੀ ਸਾਡੇ ਲਈ ਹੈਗੇ ਨੇ ਵੀ ਕਿੱਥੋਂ ਲੈ ਕੇ ਆਉਂਦਾ ਤੇ ਕਿੱਥੇ ਕਿੱਥੇ ਦਿੰਦਾ, ਕਿਹੜੇ ਕਿਹੜੇ ਇਹਨੂੰ ਕੰਜ਼ਿਊਮ ਕਰਦੇ ਨੇ, ਉਹਨਾਂ ਨੂੰ ਟਰੇਸ ਕਰਨਾ ਤੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣਾ।